ਹਿੰਦੂ ਆ ਕਿ ਮੁਸਲਮਾਨ ਹੈ ਕਿ ਸਿੱਖ ਹੈ ਕਿ ਈਸਾਈ ਹੈ?
ਸਿੱਖ।
ਕੀ ਆ?
ਸਿੱਖ।
ਦੇਖੋ, ਆਪਾਂ ਅੱਗੇ ਇਹ ਆ ਏਕ ਓੰਕਾਰ, ਠੀਕ ਆ।
ਅੰਕ।
ਇਹ ਕੀ ਆ? ਇਹ ਨਾ ਹੀ ਹਿੰਦੂ ਆ, ਨਾ ਹੀ ਮੁਸਲਮਾਨ ਆ, ਨਾ ਹੀ ਸਿੱਖ ਆ, ਨਾ ਈਸਾਈ ਆ। ਇਹ ਕੀ ਆ? ਉਸ ਇੱਕ ਤੋਂ ਪੈਦਾ ਹੋਇਆ, ਇੱਕ ਓੰਕਾਰ ਤੋਂ ਪੈਦਾ ਹੈ, ਹਨਾ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ, ਇੱਕ ਓੰਕਾਰ ਤੋਂ, ਉਹ ਪਰਮਾਤਮਾ ਤੋਂ ਸਾਰੇ ਪੈਦਾ ਹੋਇਆ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੇ ਖਾਲਕ ਪੂਰ ਰਹਿਓ ਸਰਬ ਠਾਈ। ਦੇਖੋ, ਇਹ ਨਾ ਹਿੰਦੂ ਆ, ਨਾ ਹੀ ਮੁਸਲਮਾਨ ਆ, ਇਹ ਕੀ ਆ? ਮਾਨਸ, ਮਾਨਸ ਮਨੁੱਖ, ਠੀਕ ਆ। ਜੇ ਇਹ ਕੀ ਆ? ਮਾਨਸ। ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਣ। ਇਹ ਕੀ ਹੈ? ਇੱਕ ਮਾਨਸ, ਮਨੁੱਖਾ ਜਾਮਾ, ਠੀਕ ਆ। ਇਹ ਨਾ ਹੀ ਹਿੰਦੂ ਆ, ਨਾ ਹੀ ਮੁਸਲਮਾਨ ਹੈ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਗੁਰੂ ਨਾਨਕ ਸਾਹਿਬ ਨੇ ਸੁਲਤਾਨਪੁਰ ਦੀ ਲੋਧੀ ਦੀ ਧਰਤੀ ਤੇ ਕਿਹਾ ਕਿ ਨਾ ਹੀ ਅਸੀਂ ਹਿੰਦੂ ਆ, ਨਾ ਹੀ ਮੁਸਲਮਾਨ ਆ, ਨਾ ਅਸੀਂ ਸਿੱਖ ਆ, ਨਾ ਹੀ ਅਸੀਂ ਈਸਾਈ ਆ। ਅਸੀਂ ਉਹ ਪਰਮਾਤਮਾ ਦੇ ਬੱਚੇ ਆ, ਉਹ ਤੋਂ ਪੈਦਾ ਹੋਏ ਆ, ਠੀਕ ਆ। ਅੱਲਾ ਰਾਮ ਕੇ ਪਿੰਡ ਪ੍ਰਾਣ, ਕਹਿੰਦੇ ਕਿ ਉਹ ਪਰਮਾਤਮਾ ਤੋਂ ਅਸੀਂ ਪੈਦਾ ਹੋਏ ਆ, ਉਹਦੇ ਬੱਚੇ ਆ ਅਸੀਂ ਸਾਰੇ। ਏਕ ਪਿਤਾ ਏਕਸ ਕੇ ਹਮ ਬਾਰਕ। ਆਪਣਾ ਜਿਹੜਾ ਪਿਤਾ ਹੈ ਉਹ ਪਰਮੇਸ਼ਰ ਹੈ, ਇੱਕ ਆ, ਠੀਕ ਆ। ਆਪਾਂ ਸਾਰੇ ਉਹਦੇ ਕੀ ਆ? ਬੱਚੇ ਆ, ਬੱਚੇ ਆ ਸਾਰੇ ਆਪਾਂ, ਉਹ ਤੋਂ ਪੈਦਾ ਹੋਏ ਆ ਇੱਕ ਓੰਕਾਰ ਤੋਂ, ਠੀਕ ਆ।
ਬੱਚੇ।
ਇਹ ਹੁਣ ਕੀ ਆ? ਇਹਦੀ ਕੋਈ ਜਾਤ ਨਹੀਂ ਹੈ, ਇਹਦੀ ਕੋਈ ਪਾਤ ਨਹੀਂ ਹੈ, ਕੋਈ ਮਜ਼ਹਬ ਨਹੀਂ ਹੈ, ਕੋਈ ਕੌਮ ਨਹੀਂ ਹੈ, ਠੀਕ ਆ। ਇਹ ਇੱਕ ਜਿਹੜਾ ਆ, ਇਹ ਸੰਸਾਰ ਪਰਮਾਤਮਾ ਨੇ ਪੈਦਾ ਕੀਤਾ। ਆਪਾਂ ਰੋਜ਼ ਪੜ੍ਹਦੇ ਹਾਂ, ਬਾਬਾ ਜੀ ਪੜ੍ਹਦੇ, ਦਿਵਸ ਰਾਤ ਦਾਈ ਦਾਇਆ ਖੇਲੇ ਸਗਲ ਜਗਤ।
ਦੁਇ ਦਾਈ ਖੇ ਖੇਲੇ ਜਗਤ।
ਸਾਰਾ ਸੰਸਾਰ ਇਹ ਖੇਡ ਨੂੰ ਖੇਡ ਰਿਹਾ ਹਨਾ।
ਚੰਗੀ
ਤੇ ਇਹ ਪਰਮਾਤਮਾ ਨੇ, ਇਹ ਉਹ ਇੱਕ ਓੰਕਾਰ ਨੇ ਇਹ ਜਿਹੜਾ ਆ ਖੇਲ ਪੈਦਾ ਕੀਤਾ ਹੈ। ਖੇਲ ਕਿੱਦਾਂ ਪੈਦਾ ਕੀਤਾ? ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਓ।
ਲਖ ਦਰਿਆਉ।
ਇਹ ਪਰਮਾਤਮਾ ਨੇ ਇਹ ਖੇਲ ਰਚਨਾ ਪੈਦਾ ਕੀਤਾ, ਖੇਲ ਬਣਾਇਆ ਹਨਾ। ਦੇਖੋ, ਖੇਲ ਕਿਸ ਤਰ੍ਹਾਂ ਬਣਾਇਆ, ਕਿਸੇ ਦੀ ਵੀ ਸ਼ਕਲ ਕਿਸੇ ਨਾਲ ਨਹੀਂ ਮਿਲਦੀ। ਪਰਮਾਤਮਾ ਨੇ ਖੇਲ ਬਣਾਇਆ, ਕਿਸੇ ਦੀ ਸ਼ਕਲ ਨਹੀਂ ਨਾ ਮਿਲਦੀ ਕਿਸੇ ਨਾਲ। ਪਰਮਾਤਮਾ ਨੇ ਖੇਲ ਬਣਾਇਆ।
ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਇ ਨਾ ਕਿਸੀ ਜਿਹਾ ਉਪਾਇਆ। ਦੇਖੋ ਕਿੰਨਾ ਸੰਸਾਰ, ਕਿੰਨੀ ਦੁਨੀਆ, ਕਿਸੇ ਦੀ ਸ਼ਕਲ ਕਿਸੇ ਨਾਲ ਨਹੀਂ ਮਿਲਦੀ। ਉਹ ਪ੍ਰਭੂ ਨੇ, ਪਰਮੇਸ਼ਰ ਨੇ ਖੇਡ ਰਚਿਆ। ਕੋਈ ਨਾ ਕਿਸੇ ਜਿਹਾ ਉਪਾਇਆ, ਆਪੇ ਵੇਖ, ਉਹ ਆਪੇ ਹੀ ਇਹ ਖੇਡ ਨੂੰ ਵੇਖ ਰਿਹਾ, ਇਹ ਖੇਡ ਨੂੰ ਚਲਾ ਰਿਹਾ ਹੈ। ਉਹ ਜਿਹੜਾ ਆ ਸਾਰਿਆਂ ਦੇ ਅੰਦਰ ਦੀ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਭਲੇ ਬੁਰੇ ਕੀ ਪੀਰ ਪਛਾਨਤ।
ਉਹ ਸਾਰਿਆਂ ਦੀ ਅੰਦਰ ਦੀ ਜਾਣਦਾ ਹੈ। ਉਹ ਪ੍ਰਮਾਤਮਾ ਨੇ ਖੇਡ ਰਚਿਆ ਹੈ, ਉਹ ਪ੍ਰਮਾਤਮਾ ਨੇ ਖੇਡ ਬਣਾਇਆ ਹੈ ਤੇ ਉਹ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ। ਹੁਣ।